ਸਿੱਧੂ ਮੂਸੇਵਾਲੇ ਦੇ ਬਾਪ ਨੇ ਲੱਡੂ ਵੰਡੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਸਿੱਧੂ ਮੂਸੇਵਾਲੇ ਦੇ ਬਾਪ ਤੇ ਅੱਜ ਜਿਹੜਾ ਬੋਝ ਸੀ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਜਵਾਨ ਪੁੱਤ ਇਸ ਦੁਨੀਆ ਤੋਂ ਘੱਲਣ ਦੇ ਵਿੱਚ ਜਿਹੜਾ ਇੰਨਾ ਮਸ਼ਹੂਰ ਸੀ। ਇਹ ਜਿਹੜਾ ਤੁਸੀਂ ਨਾਲ ਇੱਕ ਤਸਵੀਰ ਵੇਖ ਰਹੇ ਹੋ, ਇਸ ਸ਼ਖਸ ਦਾ ਵੱਡਾ ਰੋਲ ਸੀ, ਇਸ ਨੇ ਹੀ ਵਿਉਂਤ ਬਣਾਈ ਸੀ ਤੇ ਅੱਜ ਉਹਨਾਂ ਦੀਆਂ ਅੰਦਰਾਂ ਨੂੰ ਜ਼ਰੂਰ ਸਕੂਨ ਪਹੁੰਚਿਆ ਹੋਵੇਗਾ। ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਵੀ ਆਈਆਂ ਸਨ ਜਦੋਂ ਛੋਟਾ ਸਿੱਧੂ ਵਾਪਸ ਆਇਆ ਸੀ। ਪ੍ਰਮਾਤਮਾ ਨੇ ਫੇਰ ਇਸ ਪਰਿਵਾਰ ਦੇ ਉੱਤੇ ਰਹਿਮਤਾਂ ਬਰਸਾਉਣੀਆਂ ਸ਼ੁਰੂ ਕੀਤੀਆਂ ਨੇ ਤੇ ਹੁਣ ਅਮਰੀਕਾ ਦੇ ਵਿੱਚ ਉਹਨਾਂ ਦੇ ਪੁੱਤਰ ਦਾ ਕਤਲ ਕਰਨ ਵਾਲਾ ਗੋਲਡੀ ਬਰਾੜ ਆਪਣੇ ਵਿਰੋਧੀ ਗੈਂਗ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਭਾਵੇਂ ਸਰਕਾਰਾਂ ਨੇ ਇਸ ਪਰਿਵਾਰ ਨੂੰ ਨਿਆਂ ਨਹੀਂ ਦਿੱਤਾ, ਕਿਉਂਕਿ ਲਾਰੇ ਲਾਏ ਜਾ ਰਹੇ ਸੀ, ਕਾਫੀ ਵਾਰ ਦਰਦ ਸੀ ਜਿਹੜਾ ਮੂਸੇ ਵਾਲੇ ਦੇ ਪਰਿਵਾਰ ਦਾ, ਖਾਸ ਕਰਕੇ ਉਸਦੇ ਪਿਤਾ ਤੇ ਮਾਤਾ ਦਾ, ਉਹ ਵੀ ਝਲਕਿਆ ਸੀ। ਸਰਕਾਰ ਵੱਲੋਂ ਨਿਆਂ ਮੰਗਦੇ ਸੀ, ਪਰ ਪਰਮਾਤਮਾ ਦੇ ਜ਼ਰੂਰ ਇਹਨਾਂ ਨੂੰ ਨਿਆਂ ਦਿੱਤਾ ਏ। ਉਹਨਾਂ ਦੇ ਪੁੱਤਰ ਦਾ ਕਾਤਲ ਸੀ ਜਿਹੜਾ ਕਿ ਦੂਰ ਰਹਿੰਦਾ ਸੀ ਵਿਦੇਸ਼ਾਂ ਦੇ ਵਿੱਚ, ਉੱਥੇ ਬੈਠ ਕੇ ਇੰਟਰਵਿਊਜ਼ ਵੀ ਕਰ ਰਿਹਾ ਸੀ ਤੇ ਲਗਾਤਾਰ ਇਹ ਗੱਲ ਆਖ ਰਿਹਾ ਸੀ ਕਿ ਹਾਂ, ਉਸ ਨੇ ਹੀ ਜਿਹੜਾ ਮੂਸੇ ਵਾਲੇ ਦਾ ਕਤਲ ਕੀਤਾ ਏ। ਪਰ ਲਾਰੈਂਸ ਬਿਸ਼ਨੋਈ ਜਿਹੜਾ ਕਿ ਇਸ ਗੈਂਗ ਦਾ ਜਿਹੜਾ ਮੁੱਖ ਜਿਹੜਾ ਇਸ ਕਰਤਾ ਧਰਤਾ, ਉਹ ਜ਼ਰੂਰ ਜੇਲ੍ਹ ਦੇ ਵਿੱਚ ਬੰਦ ਹੈ, ਪਰ ਗੋਲਡੀ ਬਰਾੜ ਉਸ ਦਾ ਜਿਹੜਾ ਅਮਰੀਕਾ ਦੇ ਵਿੱਚ ਆਖਿਆ ਜਾ ਰਿਹਾ ਏ ਕਿ ਕਤਲ ਕਰ ਦਿੱਤਾ ਗਿਆ ਹੈ ਉਸ ਦੀ ਵਿਰੋਧੀ ਗੈਂਗ ਨੇ। ਤੇ ਉਸ ਤੋਂ ਬਾਅਦ ਮੂਸੇ ਵਾਲੇ ਦੀ ਹਵੇਲੀ ਦੇ ਵਿੱਚ ਵੀ ਲੋਕ ਪਹੁੰਚ ਰਹੇ ਆ ਵੱਡੀ ਮਾਤਰਾ ਦੇ ਵਿੱਚ, ਕਿਉਂਕਿ ਹਰ ਇੱਕ ਬੰਦੇ ਨੂੰ ਇਸ ਗੱਲ ਦਾ ਗਿਲਾ ਸੀ ਇਹਨਾਂ ਉੱਤੇ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਨਾਮੀ ਕਲਾਕਾਰ ਲੋਕਾਂ ਤੋਂ ਖੋਹ ਲਿਆ, ਕਿਉਂਕਿ ਬਹੁਤ ਲੰਮੀ ਸੇਵਾ ਕਰਨੀ ਸੀ ਮੂਸੇ ਵਾਲੇ ਨੇ। ਉਸਦੇ ਜਿਹੜਾ ਗੁੱਸਾ ਜ਼ਰੂਰ ਸੀ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਜੇਕਰ ਕੋਈ ਗੱਲਬਾਤ ਵੀ ਸੀਗੀ ਉਸ ਨੂੰ ਮਿਲ ਬੈਠ ਕੇ ਜਿਹੜਾ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਪਰ ਅੱਜ ਜ਼ਰੂਰ ਜਿਹੜੇ ਫੂਸ- ਮੂਸੇ ਵਾਲੇ ਦੇ ਫੈਨ ਆ ਉਹ ਖੁਸ਼ ਹੋ ਰਹੇ ਹੋਣਗੇ।